ਸਤਿ ਸ਼੍ਰੀ ਅਕਾਲ ਦੋਸਤੋ, Public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਇਆ ਸਮਾਣਾ ਦੇ ਭਵਾਨੀਗੜ੍ਹ ਰੋਡ ਦੇ ਉੱਤੇ। ਜੇ ਗੱਲ ਕਰੀਏ ਤਾਂ ਲਗਾਤਾਰ ਚੋਰਾਂ ਵੱਲੋਂ ਜਿਹੜਾ ਹੈ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ, ਪਰ ਪੁਲਿਸ ਕਿਤੇ ਨਾ ਕਿਤੇ ਇਹਨਾਂ ਚੋਰਾਂ ਨੂੰ ਫੜਨ ਦੇ ਵਿੱਚ ਜਿਹੜੀ ਹੈ ਹਲੇ ਤੱਕ ਲਗਾਤਾਰ ਜਿਹੜੀ ਹੈ ਅਣਸਫਲ ਦਿਖਾਈ ਦੇ ਰਹੀ ਹੈ। ਜੇ ਗੱਲ ਕਰਾਂਗੇ ਤਾਂ ਭਵਾਨੀਗੜ੍ਹ ਰੋਡ ਦੇ ਉੱਤੇ ਇੱਕ ਜਿਹੜੀ ਸਪੇਅਰ ਪਾਰਟ ਦੀ ਦੁਕਾਨ ਦੱਸੀ ਜਾਂਦੀ ਹੈ ਕਿ ਹਰਿਆਣੀ ਦੀ ਗੱਲ ਹੈ, ਚੋਰਾਂ ਵੱਲੋਂ ਰਾਤ ਨੂੰ ਚੋਰੀ ਕੀਤੀ ਜਾਂਦੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਇੱਥੇ ਚੋਰਾਂ ਵੱਲੋਂ ਜਿਹੜਾ ਹੈ ਡੀਵੀਆਰ ਵੀ ਰਾਤ ਨੂੰ ਜਿਹੜਾ ਹੈ ਪੱਟ ਕੇ ਆਪਣੇ ਨਾਲ ਲਿਜਾਇਆ ਗਿਆ। ਤਸਵੀਰਾਂ ਜਿਹੜੀਆਂ ਭਵਾਨੀਗੜ੍ਹ ਰੋਡ ਦੇ ਉੱਤੇ ਦੁਕਾਨ ਦੇ ਉੱਤੋਂ ਨਿਕਲ ਕੇ ਨਜ਼ਰ ਆ ਰਹੀਆਂ ਨੇ। ਸੋ ਦੇਖ ਸਕਦੇ ਹੋ ਕਿ ਇਸ ਜਗ੍ਹਾ ਤੋਂ ਜਿਹੜਾ ਹੈ ਮੋਟਰਾਂ ਵਗੈਰਾ ਚੱਕੀਆਂ ਜਾਂਦੀਆਂ ਨੇ ਤੇ ਹੋਰ ਵੀ ਜਿਹੜਾ ਕਾਫੀ ਕੀਮਤੀ ਜਿਹੜਾ ਸਮਾਨ ਹੈ ਚੱਕਿਆ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਦੋ ਕੁ ਲੱਖ ਰੁਪਏ ਦਾ ਜਿਹੜਾ ਸਮਾਨ ਦਾ ਜਿਹੜਾ ਨੁਕਸਾਨ ਹੈ ਉਹ ਹੋਇਆ ਤੇ ਲਗਾਤਾਰ ਜਿਹੜੇ ਚੋਰ ਨੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨਿਕਲਦੇ ਨਜ਼ਰ ਆ ਰਹੇ ਨੇ। ਮੰਨਿਆ ਜਾਂਦਾ ਕਿ ਪੁਲਿਸ ਰਾਤ ਨੂੰ ਸੌਂਦੀ ਹੈ ਤੇ ਜਿਹੜੇ ਚੋਰ ਨੇ ਉਹ ਦੁਕਾਨਾਂ ਦੇ ਹੱਥ ਸਾਫ਼ ਵੀ ਕਰਦੇ ਹੁਣ ਲਗਾਤਾਰ ਜਿਹੜੇ ਨੇ ਜਾਰੀ ਹੋ ਰਹੇ ਨੇ। ਤਸਵੀਰਾਂ ਨੇ ਤੁਹਾਨੂੰ ਪਿੱਛੋਂ ਦਿਖਾ ਦਿੰਦੇ ਵੀ ਕਿੱਥੋਂ ਜਿਹੜੀ ਚੋਰ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸੋ ਦੁਕਾਨ ਦੀ ਹੁਣ ਜਿਹੜਾ ਹੈ ਅਸੀਂ ਪਿਛਲੇ ਪਾਸੇ ਪਹੁੰਚ ਚੁੱਕੇ ਹਾਂ ਤੇ ਰਾਤ ਨੂੰ ਜਿਹੜਾ ਹੈ ਇੱਥੋਂ ਚੋਰਾਂ ਵੱਲੋਂ ਜਿਹੜਾ ਹੈ ਖੱਡਾ ਮਾਰਿਆ ਜਾਂਦਾ ਤੇ ਇੱਥੋਂ ਜਿਹੜੀਆਂ ਬੈਟਰੀਆਂ ਸਿੱਟ ਕੇ ਪਰਲੇ ਪਾਸੇ ਸਿੱਟੀਆਂ ਜਾਂਦੀਆਂ। ਇਹ ਜਿਹੜੀ ਕੰਧ ਹੈ, ਦੇਖ ਸਕਦੇ ਹੋ ਕਿ ਜਿਹੜੀ ਕੰਧ ਦੀਆਂ ਤਸਵੀਰਾਂ ਨੇ ਇਹ ਸਾਹਮਣੇ ਨਿਕਲ ਕੇ ਨਜ਼ਰ ਆ ਰਹੀਆਂ। ਇੱਥੋਂ ਜਿਹੜਾ ਚੋਰਾਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਤੇ ਇੱਥੋਂ ਜਿਹੜੀ ਇਹ ਦੁਕਾਨ ਤੋਂ ਜਿਹੜਾ ਅੰਦਰ ਵੜ ਕੇ ਚੋਰੀ ਕੀਤੀ ਜਾਂਦੀ ਹੈ। ਤਸਵੀਰਾਂ ਜਿਹੜੀਆਂ ਤੁਹਾਨੂੰ ਇੱਕ ਵਾਰ ਸਾਰੀਆਂ ਦਿਖਾ ਦਿੰਦੇ ਹਾਂ ਕਿ ਜਿਹੜੀ ਦੁਕਾਨ ਦੇ ਉੱਤੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਉਹਨਾਂ ਦਾ ਵੀ ਜਿਹੜਾ ਮੂੰਹ ਹੈ ਉੱਪਰ ਨੂੰ ਘੁਮਾ ਦਿੱਤਾ ਗਿਆ ਕਿ ਸਾਡੀਆਂ ਜਿਹੜੀਆਂ ਸ਼ਕਲਾਂ ਨੇ ਸਾਹਮਣੇ ਨਾ ਆ ਸਕਣ। ਸੋ ਦੁਕਾਨ ਦੇ ਜਿਹੜੇ ਮਾਲਕ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਫਿਲਹਾਲ ਜਿਹੜਾ ਲਗਾਤਾਰ ਚੋਰਾਂ ਵੱਲੋਂ ਜਿਹੜੀ ਹੈ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਜੀ ਤੁਹਾਡਾ ਕੀ ਨਾਮ ਹੈ?
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ, ਇਹ ਤੁਹਾਡੀ ਦੁਕਾਨ ਹੈ ਇਹ?
ਹਾਂਜੀ, ਆਪਣੀ ਦੁਕਾਨ।
ਅੱਛਾ ਕੁਲਦੀਪ ਜੀ, ਕਿੰਨੇ ਦਾ ਨੁਕਸਾਨ ਹੋਇਆ ਔਰ ਕੀ ਕੀ ਰੱਖਿਆ ਸੀ ਦੁਕਾਨ 'ਚ?
ਇਹ ਜੀ ਆਪਣਾ ਦੋ ਸਵਾ ਦੋ ਲੱਖ ਦਾ ਨੁਕਸਾਨ ਹੈ ਜੀ।
ਠੀਕ ਹੈ।
ਤੇ ਤਾਂਬਾ ਪਿਆ ਹੋਇਆ ਸੀ ਜੀ, ਪਿੱਤਲ ਪਿਆ ਸੀ, ਅਲਟਰਨੇਟਰ ਸੀ, ਬੈਟਰੀਆਂ ਸੀ ਗੱਡੀਆਂ ਦੀਆਂ, ਜੋ ਮਹਿੰਗਾ ਸਮਾਨ ਸੀ ਸਾਰਾ ਲੈ ਗਏ ਨੇ, ਕੁਛ ਨਹੀਂ ਛੱਡਿਆ ਹੈਗਾ।
ਹੂੰ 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 ਠੀਕ ਹੈ।
ਸਾਡੀ ਪ੍ਰਸ਼ਾਸਨ ਅੱਗੇ ਕੋਈ ਮੰਗ ਹੈ, ਇਹਨਾਂ ਦੇ ਨੱਥ ਪਾਈ ਜਾਵੇ।
ਹੂੰ
ਬਾਕੀ ਹੁਣ ਮੈਂ ਐਸ ਐਚ ਓ ਸਾਹਿਬ ਨੂੰ ਮਿਲ ਕੇ ਆਇਆ ਵਾਂ, ਉਹਨਾਂ ਪੂਰਾ ਭਰੋਸਾ ਦਵਾਇਆ ਮੈਨੂੰ ਵੀ ਇਹ ਚੋਰ ਅਸੀਂ ਛੇਤੀ ਤੋਂ ਛੇਤੀ ਫੜਾਂਗੇ।
ਹੂੰ ਹੂੰ ਤੇ ਜਿਹੜੇ ਤੁਹਾਡਾ ਡੀਵੀਆਰ ਉਤਰੇ ਚ ਕਿੰਨੇ ਕੁ ਟਾਈਮ ਦੀ ਰਿਕਾਰਡਿੰਗ ਸੀ?
ਇਹਦੇ 'ਚ ਵੀ ਅਸੀਂ ਇਹ ਪਰਸੋਂ ਹੀ ਚਾਰਜ ਕੀਤਾ, ਚਾਰਜ ਖਤਮ ਸੀ ਤੇ ਪੰਦਰਾਂ ਵੀਹ ਦਿਨ ਦੀ ਰਿਕਾਰਡਿੰਗ ਤੇ ਹੋਏਗੀ।
ਅੱਛਾ, ਪਰਸੋਂ ਹੀ ਕਰਿਆ। ਹਾਂ, ਠੀਕ ਹੈ। ਮਤਲਬ ਕਿ ਜਿਹੜੀ ਘਟਨਾ ਸਾਰੀ ਹੋਈ ਹੈ ਤੁਹਾਡੀ ਮੋੜੀ ਮੋਟੀ ਕੈਦ ਕੁਛ?
ਸਾਨੂੰ ਕੋਈ ਚੱਲ ਹੀ ਨਹੀਂ ਰਿਹਾ।
ਠੀਕ ਹੈ। ਹਾਂਜੀ ਵੀਰੇ, ਤੁਹਾਡਾ ਕੀ ਨਾਮ ਹੈ?
ਹਾਂ ਜੀ, ਹੰਸਰਾਜ ਜੀ ਮੇਰਾ ਨਾਮ।
ਅੱਛਾ ਹੰਸਰਾਜ ਜੀ, ਇਹ ਜਿਹੜੀ ਰਾਤੀ ਚੋਰੀ ਹੋਈ ਹੈ ਤੁਹਾਡੀ ਨਾਲ ਦੁਕਾਨ ਲੱਗਦੀ ਉਰੇ?
ਹਾਂਜੀ, ਮੇਰੀ ਨਾਲ ਲੱਗਦੀ, ਤਿੰਨ ਵਾਰੀ ਚੋਰੀ ਪਹਿਲੇ ਮੇਰੀ ਵੀ ਹੋ ਚੁੱਕੀ ਹੈ।
ਹੂੰ
ਉਸ ਤੋਂ ਬਾਅਦ ਮਾਰਕੀਟ ਹੈ, ਦੋਧੀ ਦਾ ਲੁੱਟਿਆ ਗਿਆ, ਮੋਬਾਈਲਾਂ ਵਾਲੇ ਦਾ ਲੁੱਟਿਆ ਗਿਆ ਜੀ।
ਹੂੰ
ਕੋਈ ਮਹੀਨਾ ਨਹੀਂ ਟੱਪਣ ਦਿੰਦੇ ਜੀ ਚੋਰ, ਕੋਈ ਨਾ ਕੋਈ ਚੋਰੀ ਹੋਈ ਹੁੰਦੀ ਸਾਰੀ ਮਾਰਕੀਟ ਦੇ ਵਿੱਚ ਸਾਡੀ।
ਹੂੰ ਹੂੰ ਕੀ ਤੁਸੀਂ ਹੁਣ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਇਹੀ ਮੰਗ ਕਰਨਾ ਚਾਹੁੰਦੇ ਜੀ, ਪੁਲਿਸ ਮੂਹਰੇ ਬੇਨਤੀ ਹੈ ਸਾਡੀ ਜੀ, ਕਿਉਂ ਜੀ ਬੇਨਤੀ ਹੈ ਸਾਡਾ ਚੋਰਾਂ ਨੂੰ ਫੜਿਆ ਜਾਂ ਨੱਥ ਪਾਈ ਜਾਵੇ ਚੋਰਾਂ ਨੂੰ ਜੀ।
ਹੂੰ ਦੇਖ ਸਕਦੇ ਹੋ, ਜਿਹੜੇ ਦੁਕਾਨ ਦੇ ਓਨਰ ਨੇ ਕੁਲਦੀਪ ਸਿੰਘ, ਉਹਨਾਂ ਵੱਲੋਂ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਤੋਂ ਗੁਹਾਰ ਲਗਾਈ ਜਾ ਰਹੀ ਕਿ ਜਿਹੜਾ ਮੇਰਾ ਸਮਾਨ ਹੈ ਕੀਮਤੀ ਹੈ ਤੇ ਉਸ ਦਾ ਜਿਹੜਾ ਨੁਕਸਾਨ ਹੈ ਦੋ ਲੱਖ ਰੁਪਏ ਤੋਂ ਨੀਅਰ ਅਬਾਊਟ ਉੱਪਰ ਦੱਸਿਆ ਜਾ ਰਿਹਾ ਹੈ। ਪਰ ਦੇਖਦੇ ਹਾਂ ਪ੍ਰਸ਼ਾਸਨ ਕਿੰਨੇ ਟਾਈਮ ਦੇ ਵਿੱਚ ਉੱਪਰ ਜਿਹੜੀ ਹੈ ਇਹਨਾਂ ਚੋਰਾਂ ਦੇ ਉੱਪਰ ਕਾਰਵਾਈ ਕਰਦਾ ਔਰ ਇਹਨਾਂ ਚੋਰਾਂ ਨੂੰ ਫੜ ਕੇ ਸਾਹਮਣੇ ਲਿਆਂਦਾ ਹੈ। ਸੋ ਲਗਾਤਾਰ ਜਿਹੜੀਆਂ ਚੋਰੀ ਦੀਆਂ ਘਟਨਾਵਾਂ ਨੇ ਉਹ ਵਾਪਰਦੀਆਂ ਜਾ ਰਹੀਆਂ, ਪਰ ਪੁਲਿਸ ਪ੍ਰਸ਼ਾਸਨ ਕਿਤੇ ਨਾ ਕਿਤੇ ਜਿਹੜਾ ਹੈ ਬੇਕਾਬੂ ਹੁੰਦਾ ਦਿਖਾਈ ਦੇ ਰਿਹਾ। ਫਿਲਹਾਲ ਤੁਸੀਂ ਮੈਨੂੰ ਹੁਣ ਦਿਓ ਇਜਾਜ਼ਤ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.